ਤਨ ਮ ਸ੍ਰੀ ਵਾਹਿਗੁਰੂ ਸਾਹਿਬ ਜੀ ਟੋਡੀ ਮਹੱਲਾ ਪੰਜਵਾਂ ਘਰ ਦੂਜਾ ਦੋ ਪਦੇ ਇੱਕ ਓੰਕਾਰ ਸਤ ਗੁਰ ਪ੍ਰਸਾਦਿ ਮੰਗਉ ਦਾਨ ठाकुर ਨਾਮ ਔਰ ਕਸ਼ੂ ਮੇਰੇ ਸੰਗ ਨਾ ਚਾਲੈ ਮਿਲਾ ਕਿਰਪਾ ਗੁਣ ਗਾਮ ਰਹਾਉ ਮੰਗਉ ਦਾਨ ਠਾਕੁਰ ਨਾਮ ਔਰ ਕਸ਼ੂ ਮੇਰੇ ਸੰਗ ਨਾ ਚਾਲੈ ਮਿਲਾ ਕਿਰਪਾ ਗੁਣ ਗਾਮ ਰਹਾਉ ਰਾਜ ਮਾਲ ਅਨੇਕ ਭੋਗ ਰਸ ਸਗਲ ਤਰਵਰ ਕੀ ਸ਼ਾਮ ਤਾਇ ਤਾਇ ਬਹੁ ਵਿਦ ਕਉ ਤਾਵੈ ਸਗਲ ਨਿਰਾਰਥ ਕਾਮ ਬੇਨ ਗੋਬਿੰਦ ਅਵਰ ਜੇ ਚਾਹੋ ਦਿਸੈ ਸਗਲ ਬਾਤ ਹੈ ਖਾਮ ਕਹੋ ਨਾਨਕ ਸੰਤ ਰੇਨ ਮੰਗਾ ਮੇਰੋ ਮਨ ਪਾਵੇ ਬਿਸਰਾ ਬੇਨ ਗੋਬਿੰਦ ਅਵਰ ਜੇ ਚਾਹੋ ਦੀਸੈ ਸਗਲ ਬਾਤ ਹੈ ਖਾਮ ਕਹੋ ਨਾਨਕ ਸੰਤ ਰੇਨ ਮੰਗੋ ਮੇਰੋ ਮਨ ਪਾਵੇ ਬਿਸਰਾਮ ਵਾਹੀ ਗੁਰੂ ਜੀ ਕਾ ਖਾਲਸਾ ਵਾਹੀ ਗੁਰੂ ਜੀ ਕੀ ਫਤਿਹ ਟੋੜੀ ਮਹੱਲਾ ਪੰਜਵਾ ਕਰ ਦੂਜਾ ਦੋ ਪਦੇ ਇਕ ਓੰਕਾਰ ਸਤਗੁਰ ਪ੍ਰਸਾਦ ਮੰਗਉ ਦਾਨ ਠਾਕੁਰ ਨਾਮ ਅਵਰ ਕਛੂ ਮੇਰੇ ਸੰਗ ਨ ਚਾਲੈ ਮਿਲੈ ਕਿਰਪਾ ਗੁਣ ਗਾਮ ਰਹਾ